ਕ੍ਰਿਸਚਨ ਭਾਈਚਾਰੇ ਵੱਲੋਂ ਅੱਜ ਦੇ ਦਿਨ ਕ੍ਰਿਸਮਸ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਉੱਥੇ ਹੀ ਲੁਧਿਆਣਾ ਦੇ ਸਲੇਮ ਟਾਬਰੀ ਟੈਂਪਲ ਆਫ ਗੋਡ ਚਰਚ ਦੇ ਵਿੱਚ ਵੀ ਇਸ ਤਿਉਹਾਰ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਉਧਰ ਪਾਸਟਰ ਅਲੀਸ਼ਾ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ ਹੈ ਅਤੇ ਲੋਕਾਂ ਨੇ ਇਸ ਬਾਬਤ ਆਸ਼ੀਰਵਾਦ ਵੀ ਲਿਆ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਜੋ ਖੁਸ਼ੀਆਂ ਤੁਸੀਂ ਇਸ ਜਗ੍ਹਾ ਤੋਂ ਗ੍ਰਹਿਣ ਕੀਤੀਆਂ ਨੇ, ਰਿਸੀਵ ਕੀਤੀਆਂ ਨੇ, ਉਸੇ ਖੁਸ਼ੀ ਦੇ ਨਾਲ ਇਸ ਜਗ੍ਹਾ ਤੋਂ ਅਦਾ ਹੋ ਸਕੋ, ਜਾ ਸਕੋ ਔਰ ਪ੍ਰਭੂ ਤੁਹਾਨੂੰ ਸਲਾਮਤ ਰੱਖੇ। ਆਈਏ ਅੱਖਾਂ ਬੰਦ ਕਰੀਏ, ਜਿੰਨੇ ਵੀ ਅੱਗੇ ਪਿੱਛੇ ਨੇ ਮੇਰੇ, ਆਈਏ ਦੁਆ ਕਰੀਏ। Hallelujah, hallelujah, hallelujah. ਇੱਕ ਦਫਾ ਵੀ ਬੋਲਾਂਗੇ ਆਮੀਨ। ਆਮੀਨ ਦਾ ਮਤਲਬ ਜੋ ਅਸੀਂ ਰਿਸੀਵ ਕੀਤਾ, ਜੋ ਅਸੀਂ ਬੋਲਿਆ, ਜੋ ਪਾਕ ਵਚਨ ਨੂੰ ਸੇਵਾਦਾਰ ਜੀ ਨੇ ਵੀ ਇੱਧਰ ਕਲੈਕਟ ਕਰ ਦੇਣਾ।
ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਜਿਹਨੂੰ ਰੱਬ ਆਪਣੀ ਬਣਾਇਆ ਏ, ਜਿਹਨੂੰ ਰੱਬ ਆਪਣੀ ਬਣਾਇਆ ਏ, ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਕਰਮ ਕਮਾਇਆ ਏ, ਸੀਨੇ ਨਾਲ ਲਾਇਆ ਏ, ਕਰਮ ਕਮਾਇਆ ਏ, ਸੀਨੇ ਨਾਲ ਲਾਇਆ ਏ, ਮੈਂ ਲੁਧਿਆਣੀ ਨੂੰ ਰੱਬ ਆਪਣੀ ਬਣਾਇਆ ਏ, ਮੈਂ ਲੁਧਿਆਣੀ ਨੂੰ ਰੱਬ ਆਪਣੀ ਬਣਾਇਆ ਏ। ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਯਿਸੂ ਨੇ ਫੜ ਲਈ ਮੇਰੀ ਬਾਂਹ, ਨੀ ਸਈਓ ਮੈਂ ਸੁਹਾਗਣ ਹੋ। ਯਿਸੂ ਨੇ ਫੜ ਲਈ ਮੇਰੀ ਬਾਂਹ, ਮੈਂ ਸਦਕੇ ਮੈਂ ਵਾਰੀ ਕਰ ਗਈ ਕਰਮਾਂ ਵਾਲੀ, ਮੈਂ ਸਦਕੇ ਮੈਂ ਵਾਰੀ ਕਰ ਗਈ ਕਰਮਾਂ ਵਾਲੀ।
ਚਰਚ ਕ੍ਰਿਸਮਸ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਹਜ਼ਾਰਾਂ ਸੰਗਤਾਂ ਨੇ ਆ ਕੇ ਇਸ ਸ਼ਾਮਿਲ ਹੋਏ ਔਰ ਇਸ ਤੇ ਭਜਨ ਕੀਰਤਨ ਗਾਏ ਗਏ। ਬੱਚਿਆਂ ਨੇ ਅ, ਭੰਗੜਾ ਦੁਆਰਾ ਇੱਕ ਮੈਸੇਜ ਦਿੱਤਾ ਔਰ ਪ੍ਰਭੂ ਦੇ ਵਿੱਚ ਇਸ ਸਭ ਲਈ ਦੁਆ ਸਲਾਮਤੀ ਕੀਤੀ ਗਈ ਕਿ ਖੁਦਾਵੰਦ ਜੋ ਇਸ ਜਗ੍ਹਾ ਤੇ ਲੋਕ ਆਏ ਸੀ ਔਰ ਜਿਹੜੇ ਇਸ ਜਗ੍ਹਾ ਤੇ ਆਉਣਗੇ, ਸਭ ਦੇ ਘਰਾਂ 'ਚ ਖੁਦਾਵੰਦ ਬਰਕਤ ਬਣਾਈ ਰੱਖੇ।
ਕਿਉਂ ਮਨਾਇਆ ਜਾਂਦਾ?
ਇਹ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਹੈ, ਜੋ ਬਾਈਬਲ ਦੱਸਦੀ ਹੈ, ਕਲਾਮ ਦੱਸਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ, ਕੁਆਰੀ ਤੋਂ ਪੈਦਾ ਹੋਏ ਔਰ ਉਹਨਾਂ ਨੇ ਇਸ ਸੰਸਾਰ 'ਚ ਆਏ ਪਾਪਾਂ ਦੀ ਮੁਕਤੀ ਤੋਂ ਆਜ਼ਾਦੀ ਲਈ, ਲੋਕਾਂ ਦੇ ਲਈ ਜ਼ਿੰਦਗੀ ਨੂੰ ਬਤੀਤ ਕੀਤਾ ਜਾਊ, ਕੋਈ ਉੱਤੇ ਈਮਾਨ ਕਰੇ, ਵਿਸ਼ਵਾਸ ਕਰੇ, ਨਾਸ਼ ਨਾ ਹੋਏ ਬਲਕਿ ਸਦਾ ਦੀ ਜ਼ਿੰਦਗੀ ਪ੍ਰਾਪਤ ਕਰੇ।
ਲੋਕਾਂ ਨੂੰ ਕੀ ਮੈਸੇਜ?
ਇਹੀ ਦਵਾਂਗੇ ਕਿ ਆਓ ਅਸੀਂ ਸੰਸਾਰ ਦੀ ਮੋਹ ਮਾਇਆ ਸਾਰੇ ਕੁਝ ਛੱਡ ਕੇ ਖੁਦਾ ਵੱਲ ਲੱਗੀਏ, ਰੂਹਦਾਰੀ ਵੱਲ ਲੱਗੀਏ, ਤਾਂ ਜੋ ਪਰਮਾਤਮਾ ਵੱਲੋਂ ਸੁੱਖ ਦੇ ਜੀਵਨ ਪਾਈਏ।
ਮੈਂ ਲੱਖ ਲੱਖ ਵਧਾਈਆਂ ਦਿੰਦਾ ਵੱਡੇ ਦਿਨ ਦੀਆਂ ਸਾਰਿਆਂ ਨੂੰ। ਪ੍ਰਭੂ ਨੂੰ ਮੈਂ ਕਹਿੰਦਾ, ਫਰਿਆਦ ਕਰਦਾ ਵੀ ਸਾਰਿਆਂ ਤੇ ਹੱਥ ਆਪਣਾ ਰੱਖਣ, ਛਤਰ ਛਾਇਆ ਆਪਣਾ ਦੇਣ।
ਅੱਜ ਅੱਜ ਕਿੱਥੇ ਆਏ ਹੋ, ਕੀ ਕਹਿਣਾ?
ਅਸੀਂ ਸਲੇਮ ਟਾਬਰੀ ਆਏ ਹਾਂ। ਇੱਥੇ ਆ ਕੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਲੱਖ ਲੱਖ ਵਧਾਈ ਦਿੰਦਾ ਵੱਡੇ ਦਿਨ ਦੀ ਆ। ਠੀਕ ਹੈ। ਮੈਂ ਦਲੀਪ ਕੁਮਾਰ ਥਾਪਰ ਕਿਲੇ ਮਹੱਲੇ ਤੋਂ ਆਇਆ, ਆਮ ਪਾਰਟੀ ਦਾ ਪ੍ਰਾ- ਪ੍ਰਧਾਨ ਪ੍ਰੈਜ਼ੀਡੈਂਟ। ਮੈਂ ਬੇ- ਆਇਆ ਕਿਲੇ ਮਹੱਲੇ ਤੋਂ, ਸਲੇਮ ਟਾਬਰੀ ਆਇਆ। ਮੈਂ ਯੂਸਫ ਦਾ ਜੀ ਦਾ, ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਬਹੁਤ ਅੱਛਾ ਦਿਹਾੜਾ ਹੈ, ਬਹੁਤ ਸ਼ੁਭ ਦਿਨ ਹੈ ਤੇ ਇਹ ਸਾਲ ਬਾਅਦ ਜਿਹੜਾ ਪੂਰੀ ਕਹਿ ਸਕਦੇ ਹਾਂ ਕਿ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ, ਜਿਹੜਾ ਬੜੇ ਧੂਮ-ਧਾਮ ਦੇ ਨਾਲ ਹਰ ਸ਼ਹਿਰ, ਹਰ ਕੰਟਰੀ ਔਰ ਸਾਰੇ ਲੋਕ ਮਿਲ ਜੁਲ ਕੇ ਮਨਾਉਂਦੇ ਆ। ਤੇ ਇਸੇ ਤਰੀਕੇ ਦੇ ਨਾਲ ਅੱਜ ਲੁਧਿਆਣੇ ਵੀ ਬਹੁਤ ਅੱਛੇ ਤਰੀਕੇ ਨਾਲ ਜਨਮ ਦਿਹਾੜਾ ਮਨਾਇਆ ਗਿਆ ਔਰ ਮੈਂ ਮੈਨੂੰ ਗਾ ਕੇ ਬੜਾ ਚੰਗਾ ਲੱਗਿਆ ਤੇ ਜਦੋਂ ਸਾਰੇ ਹੀ ਅ, ਪ੍ਰਭੂ ਦੇ ਬੱਚੇ, ਅ, ਖੁਦਾ ਦੇ ਬੱਚੇ ਅ, ਨਾਲ ਮੇਰੇ ਨੱਚਦੇ ਸੀ, ਗਾਉਂਦੇ ਸੀਗੇ ਤੇ ਅੱਜ ਮਤਲਬ ਪੂਰੀ ਖੁਸ਼ੀ ਵਾਲਾ ਦਿਨ ਸੀ ਤੇ ਖੁਸ਼ੀਆਂ ਨਾਲੇ ਮਨਾਇਆ ਗਿਆ, ਬਹੁਤ ਚੰਗਾ ਲੱਗਿਆ।
ਕਿੱਦਾਂ ਦਾ ਲੱਗ ਰਿਹਾ ਮਾਹੌਲ? ਕੀ ਲੋਕਾਂ ਨੂੰ ਮੈਸੇਜ ਦੋਗੇ ਬ੍ਰਦਰ ਦਾ ਇਹਨੇ?
ਮੇਰਾ ਮੈਸੇਜ ਇਹ ਆ ਕਿ ਦੇਖੋ, ਕੋਈ ਵੀ ਤਿਉਹਾਰ ਹੁੰਦਾ ਹੈ ਤੇ ਉਹ ਅ, ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰਿਆਂ ਦਾ ਅ, ਰਲ ਕੇ ਜਿਹੜਾ ਇਕੱਠਿਆਂ ਦਾ ਤਿਉਹਾਰ ਹੁੰਦਾ ਤੇ ਸਾਰੇ ਸਾਰਿਆਂ ਨੂੰ ਇਕੱਠੇ ਹੋ ਕੇ ਹੀ ਮਨਾਉਣਾ ਚਾਹੀਦਾ। ਅੱਜ ਮੈਂ ਇੱਥੇ ਲੁਧਿਆਣੇ ਵੀ ਦੇਖਿਆ ਵੀ ਜਿੱਥੇ ਹਰ ਪਾਰਟੀ ਦੇ ਜਿਹੜੇ ਮਤਲਬ ਕੋਈ ਵੀ, ਚਾਹੇ ਉਹ ਭਾਜਪਾ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਉਹਨਾਂ ਦੇ ਸਾਰੇ ਨੇਤਾ ਜਨ ਵੀ ਆਏ ਆ ਔਰ ਜਿਹੜੀ ਸੁਣਨ ਵਾਲੇ ਲੋਕ ਸੀਗੇ ਤੇ ਸਾਰੇ ਅ, ਇਹ ਨਹੀਂ ਸੀਗੇ ਕਿ ਈਸਾਈ ਭਾਈਚਾਰੇ ਸੀਗਾ, ਉਹਨਾਂ ਦੇ ਨਾਲ ਸਿੱਖ ਵੀ ਸੀਗੇ, ਮੁਸਲਮਾਨ ਵੀ ਸੀਗੇ ਔਰ ਹਰ ਵਰਗ ਦਾ ਜਿਹੜਾ ਲੋਕ ਇੱਥੇ ਅੱਜ ਮੈਂ ਵੇਖਿਆ, ਮਿਲਿਆ ਮੈਨੂੰ ਤੇ ਬਹੁਤ ਚੰਗਾ ਲੱਗਿਆ।